ਕਰਦੀਆਂ, ਮੌਤ ਆਉਂਦੀ ਹੈ, ਮੌਤ ਤੋਂ ਬਾਅਦ ਉਹਨਾਂ ਦਾ ਰੂਹਾਂ ਦਾ ਵਾਸਾ ਕਿੱਥੇ ਹੁੰਦਾ ਹੈ, ਉਹਨਾਂ ਨੂੰ ਕਿਹੜੀ ਜਗ੍ਹਾ ਸਿੰਘਾਸਨ ਮਿਲਦਾ ਹੈ, ਭਾਵ ਕਿੱਥੇ ਜਾ ਕੇ ਰੂਹਾਂ ਆਰਾਮ ਕਰਦੀਆਂ ਨੇ। ਅੱਜ ਆਪਾਂ ਇਸੇ ਗੱਲ ਦਾ ਪਤਾ ਕਰਨ ਖਾਤਰ ਇਕੱਠੇ ਹੋਏ। ਤਾਂਹੀਓ ਤਾਂ ਕੋਈ ਵੀ ਜੀਵ ਜਦੋਂ ਚੋਲਾ ਛੱਡਦਾ ਹੈ, ਅਸੀਂ ਧਾਰਮਿਕ ਗ੍ਰੰਥ ਪ੍ਰਕਾਸ਼ ਕਰਾਉਂਦੇ ਹਾਂ, ਕਰਾਉਂਦੇ ਵੀ ਉਹ ਹੈ ਜਿਹੜੀ ਰੂਹ ਉਸ ਗ੍ਰੰਥ ਦੇ ਨਾਲ ਸੁਰਤ ਉਹਦੀ ਜੁੜੀ ਹੋਵੇ। ਇਸ ਪਵਿੱਤਰ ਆਤਮਾ ਦੀ ਸੁਰਤ ਜਦੋਂ ਤੋਂ ਨਾਮ ਸ਼ਬਦ ਲੈ ਲਿਆ ਸੀ, ਇਸ ਸੱਚੇ ਸੌਦੇ ਦੇ ਨਾਲ, ਭਾਵ ਬੰਦੇ ਤੋਂ ਰੱਬ ਗ੍ਰੰਥ ਦੇ ਨਾਲ ਜੁੜੀ ਹੋਈ ਹੈ, ਉਪਦੇਸ਼ ਨਾਲ। ਉਪਦੇਸ਼ ਇੱਕੋ ਹੀ ਹੁੰਦਾ ਹੈ, ਚਾਹੇ ਪਿਛਲੇ ਗੁਰੂ ਸਾਹਿਬਾਨਾਂ ਦੇ ਪ੍ਰਵਚਨ ਹੈ, ਚਾਹੇ ਮੌਜੂਦਾ ਸਤਿਗੁਰਾਂ ਦੇ ਵਚਨ ਹੈ। ਕਈ ਜੀਵ ਸੋਚਦੇ ਹੋਣਗੇ ਬਚਨ ਤੇ ਪ੍ਰਵਚਨ ਦੇ ਵਿੱਚ ਫਰਕ ਹੈ, ਬਿਲਕੁਲ ਫਰਕ ਹੁੰਦਾ ਹੈ। ਵਚਨ ਉਹ ਹੁੰਦੇ ਨੇ ਜੋ ਮੌਜੂਦਾ ਰੱਬੀ ਜੋਤ ਦੇ ਸਰੂਪ ਦੇ ਵਿੱਚ ਸਿੱਧੀ ਸਿੰਘਾਸਨ ਤੋਂ ਵਚਨ ਬੋਲਦੀ ਹੋਵੇ, ਉਪਦੇਸ਼ ਮਨੁੱਖਤਾ ਨੂੰ ਕਰਦੀ ਹੋਵੇ। ਪ੍ਰਵਚਨ ਉਹ ਹੁੰਦੇ ਨੇ ਜਿਹੜੇ ਪਹਿਲਾ ਮਹਾਪੁਰਸ਼ ਗੁਰੂ ਸਾਹਿਬਾਨ ਆਪਣੇ ਆਪਣੇ ਸਮੇਂ ਦੇ ਵਿੱਚ ਉਦੋਂ ਦੀ ਦੇਹ ਸਰੂਪ ਦੇ ਵਿੱਚ ਉਦੋਂ ਦੀ ਮਨੁੱਖਤਾ ਨੂੰ ਉਪਦੇਸ਼ ਕਰਕੇ ਗਏ। ਅਸੀਂ ਉਹਨਾਂ ਨੂੰ ਉਦੋਂ ਦੇ ਲਿਖਾਰੀ ਉਸ ਨੂੰ ਗ੍ਰੰਥਾਂ ਦਾ ਰੂਪ ਦੇ ਦਿੰਦੇ ਹਾਂ, ਪੋਥੀਆਂ ਦਾ ਰੂਪ ਦੇ ਦਿੰਦੇ ਹਾਂ। ਫਿਰ ਉਹ ਆਉਣ ਵਾਲੀ ਪੀੜ੍ਹੀ ਖਾਤਰ, ਜਿਵੇਂ ਹੁਣ ਆਪਾਂ ਬੈਠੇ ਹਾਂ, ਉਹਨਾਂ ਖਾਤਰ ਵਿਰਾਸਤ ਦਾ ਰੂਪ ਕਾਰ ਕਰਦੀ ਹੈ। ਉਹਨੂੰ ਜੀਵ ਪੜ੍ਹ ਕੇ, ਸੁਣ ਕੇ, ਅਮਲ ਕਰਕੇ ਫਿਰ ਜਦੋਂ ਉਹ ਮੌਕੇ ਦੇ ਸਤਿਗੁਰਾਂ ਦੇ ਉਪਦੇਸ਼ ਨਾਲ ਤੁਲਨਾ ਕਰਦਾ ਹੈ ਤਾਂ ਉਹਦਾ ਯਕੀਨ ਵਿਸ਼ਵਾਸ ਵਧ ਜਾਂਦਾ ਹੈ ਵੀ ਜੋ ਗੁਰੂ ਸਾਹਿਬਾਨ ਪਹਿਲਾਂ ਉਪਦੇਸ਼ ਕਰਕੇ ਗਏ ਨੇ, ਭਾਵ ਸਤਿਗੁਰ ਦੇ ਲੜ ਲਾਉਣ ਨੂੰ ਰੂਹਾਂ ਨੂੰ ਕਹਿ ਕੇ ਗਏ ਨੇ, ਸਤਸੰਗ ਕਰਨ ਨੂੰ ਕਹਿ ਕੇ ਗਏ ਨੇ, ਨਾਮ ਦੀ ਭਗਤੀ ਕਰਨ ਨੂੰ ਕਹਿ ਕੇ ਗਏ ਨੇ, ਇਹੀ ਕੰਮ ਮੌਜੂਦਾ ਸਤਿਗੁਰੂ ਸ਼ਾਹ ਸਤਨਾਮ ਸਿੰਘ ਜੀ ਕਰਾ ਰਹੇ। ਭਾਵ ਹੁਣ ਉਹਨਾਂ ਦਾ ਵਾਢੀ, ਉਹਨਾਂ ਦੀ ਜੋਤ ਸੰਤ ਗੁਰਮੀਤ ਰਾਮ ਰਹੀਮ ਸਿੰਘ ਦੇ ਵਿੱਚ ਪ੍ਰਗਟ ਹੈ। ਸੋ ਅੱਜ ਕਈ ਜੀਵ ਸੋਚਦੇ ਹੋਣਗੇ, ਪ੍ਰੇਮੀ ਜਿਹੜੀ ਤੁਸੀਂ ਗੱਲ ਪਹਿਲਾਂ ਕਹੀ ਸੀ ਵੀ ਰੂਹ ਦਾ ਪਤਾ ਲਾਉਣ ਖਾਤਰ ਆਏ ਆ ਵੀ ਰੂਹ ਕਿੱਥੇ ਹੈ, ਤੁਹਾਡੇ ਅੰਦਰ ਫੁਰਨਾ ਜ਼ਰੂਰ ਬਣਿਆ ਹੋਊ ਫੁਰਨਾ ਬਣਨਾ ਵੀ ਚਾਹੀਦਾ, ਕਿਉਂਕਿ ਅਸੀਂ ਕਾਲ ਦੇ ਦਾਇਰੇ 'ਚ। ਤੁਹਾਡੇ ਅੰਦਰ ਫੁਰਨਾ ਬਣਿਆ ਹੋਊ, ਬਾਈ ਜੀ ਜਦੋਂ ਜੀਵ ਆਤਮਾ ਚੋਲਾ ਛੱਡਦੀ ਹੈ ਉਹਨੂੰ ਤਾਂ ਪਤਾ ਹੀ ਲੱਗਦਾ ਕਿੱਧਰ ਨੂੰ ਗਈ ਹੈ, ਕਿੱਥੋਂ ਆਈ ਸੀ, ਕਿੱਧਰ ਨੂੰ ਗਈ। ਸਰੀਰ ਹੀ ਸਾਡੇ ਪੱਲੇ ਰਹਿ ਜਾਂਦਾ ਹੈ, ਆਤਮਾ ਦਾ ਕੋਈ ਪਤਾ ਨਹੀਂ ਲੱਗਦਾ ਕਿੱਧਰ ਨੂੰ ਜਾਂਦੀ ਹੈ। ਫਿਰ ਸਾਨੂੰ ਕੀ ਪਤਾ ਲੱਗੇ ਉਹ ਆਤਮਾ ਕਿੱਥੇ ਹੈ। ਗੱਲ ਸਹੀ ਹੈ, ਦੁਨਿਆਵੀ ਸੋਚ ਨਾ ਸੋਚੀ ਜਾਈਏ, ਪਰ ਜਿਹੜੇ ਮਹਾਪੁਰਸ਼ਾਂ ਦਾ ਅਸੀਂ ਗ੍ਰੰਥ, ਪੋਥੀਆਂ, ਉਪਦੇਸ਼ ਪੜ੍ਹਦੇ ਤੇ ਸੁਣਦੇ ਹਾਂ, ਉਹ 24 ਘੰਟੇ ਦਰਗਾਹ ਦੇ ਵਿੱਚ ਲਾਈਵ ਰਹਿੰਦੇ ਨੇ। ਲਾਈਵ ਦਰਗਾਹ ਦਾ ਅੱਖੀਂ ਡਿੱਠਾ ਹਾਲ ਸਤਸੰਗਾਂ ਲਾ ਕੇ ਜੀਵ ਨੂੰ ਸਮਝਾਉਂਦੇ ਨੇ। ਉਦੋਂ ਬਾਅਦ ਉਹਨਾਂ ਦਾ ਗ੍ਰੰਥ ਰੂਪ ਬਣ ਜਾਂਦਾ ਹੈ। ਉਹ ਸਾਰਾ ਖੋਲ ਕੇ ਦੱਸਦੇ ਨੇ ਕਿ ਆਏ ਜੀਵ, ਤੇਰੇ ਸਵਾਸ ਮੁੱਕਣ ਦੀ ਦੇਰ ਹੈ, ਚੱਕ ਲੋ ਚੱਕ ਲੋ ਹੋ ਜੂਗੀ, ਤੇ ਉਦੋਂ ਬਾਅਦ ਤੇਰੀ ਆਤਮਾ ਕਿੱਥੇ ਜਾਊਗੀ, ਗੌਰ ਨਾਲ ਸੁਣ ਲੈ। ਤਾਂ ਇਸ ਗ੍ਰੰਥ ਦੇ ਵਿੱਚ, ਇਹ ਗ੍ਰੰਥ ਨੂੰ ਪੜ੍ਹਦੇ ਆਂ, ਬੜੀ ਇੱਕ ਮਨ ਇੱਕ ਚਿੱਤ ਹੋ ਕੇ ਸੁਣਨਾ ਹੈ। ਇਸ ਆਤਮਾ ਬਾਰੇ ਤਾਂ ਪਤਾ ਲੱਗੂਗਾ ਤੁਹਾਨੂੰ। ਜੇ ਤੁਸੀਂ ਅੰਤਰ ਧਿਆਨ ਨਾਲ ਕੋਈ ਸੁਣ ਲਿਆ ਨਾ, ਮਹਾਪੁਰਸ਼ਾਂ ਦੇ ਗਵਾਹੀਆਂ ਤੇ ਯਕੀਨ ਕਰ ਲਿਆ, ਤਾਂ ਤੁਹਾਡੀ ਸੁਰਤ ਵੀ ਅੱਜ ਸਾਨੂੰ ਦੱਸ ਦੂਗੀ ਕਿ ਇੱਕ ਦਿਨ ਸਾਨੂੰ ਵੀ ਮੌਤ ਆਉਣੀ ਹੈ, ਸਰੀਰ ਅਸੀਂ ਵੀ ਛੱਡਣਾ ਤੇ ਸਾਡੀ ਸੁਰਤ ਕਿੱਥੇ ਜਾਊਗੀ। ਹੱਥ ਬੰਨ੍ਹ ਕੇ ਬੇਨਤੀ, ਇੱਕ ਮਨ ਇੱਕ ਚਿੱਤ ਇਸੇ ਕਰਕੇ ਬਣਾਇਆ ਹੈ। ਪਰ ਅੱਜ ਜੀਵ ਸਰੀਰਕ ਨਾਤੇ ਮੌਤ ਤੋਂ ਬਾਅਦ ਉਹਦੀ ਯਾਦ 'ਚ ਤਾਂ ਆਉਂਦਾ, ਪਰ ਉਹਦੀ ਹਾਜ਼ਰੀ ਪਰਿਵਾਰ ਕੋਲੇ ਲੱਗਦੀ ਹੈ। ਜਿੱਥੇ ਉਹ ਆਤਮਾ ਬੈਠੀ ਹੈ ਉੱਥੇ ਹਾਜ਼ਰੀ ਨਹੀਂ ਲੱਗਦੀ। ਫਿਰ ਸਵਾਲ ਪੈਦਾ, ਹਾਜ਼ਰੀ ਕਿਹਦੀ ਲੱਗੂ? ਕਿਉਂਕਿ ਪਰਮਾਤਮਾ ਸ਼ਬਦ ਸਰੂਪ ਹੋ ਚੁੱਕੀ ਹੈ। ਆ ਜੋ ਸ਼ਬਦ ਇੱਥੋਂ ਬੋਲੇ ਜਾਂਦੇ ਨੇ, ਜਦੋਂ ਇਹਨਾਂ ਦੇ ਵਿੱਚ ਬਹਿ ਕੇ ਇੱਕ ਮਨ ਇੱਕ ਚਿੱਤ ਹੋ ਕੇ ਧਿਆਨ ਨਾਲ ਸੁਣਾਂਗੇ ਨਾ, ਤੇ ਫਿਰ ਸਾਡੀ ਹਾਜ਼ਰੀ ਉੱਥੇ ਹੀ ਲੱਗੂ ਜਿੱਥੇ ਉਹ ਆਤਮਾ ਅੱਜ ਵਿਰਾਜਮਾਨ ਹੈ। ਭਾਵ ਰੱਬ ਦੀ ਦਰਗਾਹ ਦੇ ਵਿੱਚ ਹਾਜ਼ਰੀ ਲੱਗੂਗੀ। ਗੌਰ ਨਾਲ ਹਾਜ਼ਰੀ ਲਗਾਉਣੀ। ਪਰ ਕਰਨਾ ਮੌਤ ਤੋਂ ਬਾਅਦ ਜੀਵ ਕਿੱਥੇ ਜਾਂਦੇ ਨੇ? ਬੰਦੇ ਤੋਂ ਰੱਬ ਗ੍ਰੰਥ ਦੇ ਵਿੱਚ ਦਰਜ ਹੈ, ਪਰਮ ਪਿਤਾ ਜੀ ਦੇ ਮੁਖਾਰਬਿੰਦ ਦੇ ਵਚਨ ਹੈ, ਸ਼ਾਹੀ ਰੱਬੀ ਵਚਨ ਹੈ, ਗੌਰ ਨਾਲ ਸੁਣੋ। ਜਿੱਥੇ ਉਹਨਾਂ ਨੇ ਮੁਨਾਸਬ ਸਮਝਿਆ, ਪਿਛਲੇ ਮਹਾਪੁਰਸ਼ਾਂ ਦੇ ਪ੍ਰਵਚਨ ਵੀ ਦਰਜ ਕੀਤੇ ਨੇ। ਪ੍ਰਵਚਨ ਦੀ ਕੀ ਨਿਸ਼ਾਨੀ ਹੋਊ? ਉੱਥੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਬਾਕਾਇਦਾ ਅੰਗ ਦੱਸਿਆ ਜਾਊ, ਕਿਹੜੇ ਗੁਰੂ ਸਾਹਿਬਾਨ ਨੇ ਕਿਹੜੇ ਧਾਰਮਿਕ ਗ੍ਰੰਥ ਦੇ ਵਿੱਚ ਕਿੰਨੇ ਅੰਗ ਤੇ ਇਹ ਉਪਦੇਸ਼ ਬੋਲਿਆ। ਇਹ ਤੁਹਾਡੇ ਭਲੇ ਖਾਤਰ ਬੋਲਿਆ ਜਾਊਗਾ, ਕਿਉਂਕਿ ਤੁਸੀਂ ਭਾਵ ਜਿਹੜੇ ਜੀਵ ਕਹਿੰਦੇ ਨੇ ਅਸੀਂ ਇਸੇ ਚੀਜ਼ ਨੂੰ ਮੰਨਣਾ, ਤਾਂ ਤੁਹਾਨੂੰ ਪਤਾ ਲੱਗ ਜੂ ਵੀ ਕੀ ਅਸੀਂ ਉਸ ਤਰੀਕੇ ਨਾਲ ਸਹੀ ਤਰੀਕੇ ਨਾਲ ਮੰਨ ਰਹੇ ਹਾਂ ਕਿ ਨਹੀਂ ਮੰਨ ਰਹੇ। ਮੌਤ ਪਿੱਛੋਂ ਸਭ ਰੂਹਾਂ ਇੱਕੋ ਥਾਂ ਇਕੱਠੀਆਂ ਨਹੀਂ ਹੁੰਦੀਆਂ। ਪਹਿਲਾ ਸ਼ਾਹੀ ਵਚਨ, ਇੱਕ ਥਾਂ ਨਹੀਂ ਜਾਂਦੇ।
ਸੰਤਾਂ ਮਹਾਤਮਾ ਨੇ ਇਹਨਾਂ ਨੂੰ ਦੋ ਸ਼੍ਰੇਣੀਆਂ ਵਿੱਚ ਵੰਡਿਆ। ਦੋ ਸ਼੍ਰੇਣੀਆਂ, ਦੋ ਕਲਾਸਾਂ ਕਿਹੜੀਆਂ? ਇੱਕ ਮਨਮੁਖ ਸ਼੍ਰੇਣੀ, ਇੱਕ ਗੁਰਮੁਖ ਸ਼੍ਰੇਣੀ। ਹੁਣ ਦੋਨਾਂ ਦਾ ਜ਼ਿਕਰ ਕਰਨਗੇ ਵੱਖੋ ਵੱਖਰਾ। ਦੋਨਾਂ ਦੀ ਤੁਲਨਾ ਕਰਕੇ ਤੁਹਾਡੀ ਜ਼ਮੀਰ ਤੁਹਾਨੂੰ ਦੱਸ ਦੂ ਵੀ ਅਸੀਂ ਕਿਹੜੀ ਕਲਾਸ 'ਚ ਬੈਠੇ ਹਾਂ, ਕੀ ਅਸੀਂ ਮਨਮੁਖਤਾ 'ਚ ਬੈਠੇ ਹਾਂ ਕਿ ਗੁਰਮੁਖਤਾ 'ਚ ਬੈਠੇ ਹਾਂ। ਜੇ ਮਨਮੁਖਤਾ 'ਚ ਬੈਠੇ ਹਾਂ, ਨਿਸ਼ਾਨੀਆਂ ਸੁਣ ਕੇ ਤੁਹਾਨੂੰ ਪਤਾ ਲੱਗ ਜੂ ਵੀ ਆਹ ਨਿਸ਼ਾਨੀਆਂ ਮਨਮੁਖਤਾ ਦੀਆਂ, ਤਾਂ ਤੁਸੀਂ ਭਾਵ ਕਨਵਰਟ ਹੋ ਜਾਣਾ, ਬਦਲ ਲੈਣਾ, ਮਨਮੁਖ ਤੋਂ ਗੁਰਮੁਖ ਬਣ ਜਾਣਾ, ਤੁਹਾਡੇ ਭਲੇ ਦੀ ਗੱਲ ਹੈ। ਪਹਿਲਾਂ ਹੁਣ ਜ਼ਿਕਰ ਕਰਦੇ ਨੇ ਮਨਮੁਖ ਰੂਹਾਂ ਦਾ। ਮਨਮੁਖ ਜੀਵ ਜਿਨ੍ਹਾਂ ਨੇ ਸਤਿਗੁਰ ਪੂਰੇ ਦੀ ਸ਼ਰਨ ਨਹੀਂ ਲਈ ਜਾਂ ਨਾਮ ਤੋਂ ਖਾਲੀ ਭਾਵ ਨਿਗੁਰੇ ਹੁੰਦੇ ਨੇ, ਬਿਨਾਂ ਕਿਸੇ ਮਦਦਗਾਰ ਦੇ ਇਕੱਲੇ ਜਾਂਦੇ ਨੇ। ਇਹਨਾਂ ਇਕੱਲਿਆਂ ਬਾਰੇ ਲਿਖਿਆ ਹੈ, ਇਸ ਦੁਨੀਆ ਉੱਪਰ ਹੈ ਸੱਜਣਾ ਨਦੀ ਨਾਵ ਦਾ ਮੇਲਾ, ਇਕੱਲਾ ਹੀ ਆਇਆ ਤੂੰ ਜਾਣਾ ਅੰਤ ਦੀ ਵਾਰ ਅਕੇਲਾ। ਇਹ ਇਸ਼ਾਰਾ ਆਤਮਾ ਵੱਲ ਹੈ। ਇਹਦੇ ਬਾਰੇ ਸ਼੍ਰੀ ਰਾਗ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ 40 ਅੰਗ ਦੇ ਉੱਤੇ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਵੀ ਫਰਮਾਨ ਕਰਦੇ ਨੇ, ਦੱਸਦੇ ਨੇ ਭਾਵ ਮਨਮੁਖ ਰੂਹਾਂ ਦਾ ਕਿੱਥੇ ਵਾਸਾ ਹੁੰਦਾ। ਗੌਰ ਨਾਲ ਸੁਣੋ। ਜਿੰਨਾ ਸਤਿਗੁਰ ਪੁਰਖ ਨਾ ਭੇਟਿਓ ਸੇ ਭਾਗਹੀਣ ਵਸ ਕਾਲ, ਓਏ ਫਿਰ ਫਿਰ ਜੂਨ ਭਵਾਈਐ ਵਿੱਚ ਬਿਸ਼ਟਾ ਕਰ ਵਿਕਰਾਲ। ਦੇਖੋ, ਜੇ ਇਸ ਤਰੀਕੇ ਨਾਲ ਬਾਣੀ ਪੜ੍ਹੀ ਜਾਂਦੀ ਹੈ ਸਮਝ ਤਾਂ ਆਈ ਗਈ, ਜੇ ਨਹੀਂ ਸਮਝ ਆਈ ਇਹਦੇ ਕੀ ਅਰਥ ਹੈ? ਜਿਹੜੇ ਜੀਵਾਂ ਨੇ ਦੇਹ ਸਰੂਪ ਸਤਿਗੁਰੂ ਦੀ ਪ੍ਰਾਪਤੀ ਨਹੀਂ ਕੀਤੀ, ਕਈ ਜੀਵ ਸੋਚਣਗੇ ਪ੍ਰੇਮੀ ਜੀ ਨੇ ਦੇਹ ਸਰੂਪ ਆਪਦੇ ਕੋਲੋਂ ਬੋਲਤਾ, ਨਹੀਂ ਨਹੀਂ, ਜਿੱਥੇ ਗੁਰਬਾਣੀ ਵਿੱਚ ਸਤਿਗੁਰ ਦੇ ਨਾਲ ਪੁਰਖ ਲੱਗਿਆ, ਸੱਜਣ ਲੱਗਿਆ, ਬੇਲੀ ਲੱਗਿਆ, ਸਿੱਧਾ ਦੇਹ ਸਰੂਪ ਵੱਲ ਇਸ਼ਾਰਾ ਹੈ। ਇੱਥੇ ਸਿੱਧਾ ਪੁਰਖ ਲਾ ਕੇ ਜ਼ਾਹਰ ਕਰਤਾ ਚੌਥੇ ਪਾਤਸ਼ਾਹ ਰਾਮਦਾਸ ਨੇ। ਜਿੰਨਾ ਸਤਿਗੁਰ ਪੁਰਖ ਨਾ ਭੇਟਿਓ ਸੇ ਭਾਗਹੀਣ ਵਸ ਕਾਲ, ਓਏ ਫਿਰ ਫਿਰ ਜੂਨ ਭਵਾਈਐ ਵਿੱਚ ਬਿਸ਼ਟਾ ਕਰ ਵਿਕਰਾਲ। ਬਿਸ਼ਟਾ ਗੰਦਗੀ ਨੂੰ ਕਹਿੰਦੇ ਨੇ। ਗੰਦਗੀ ਦੇ ਕੀੜਿਆਂ ਚੋਂ ਆਇਆ ਜੀਵ, ਮੁੜ ਕੇ ਉੱਥੇ ਹੀ ਵਾਸਾ ਹੋ ਜੂ ਜੇ ਇਹ ਕੰਮ ਨਾ ਕੀਤਾ। ਵਿਕਰਾਲ ਬੋਲਦਾ ਭਿਆਨਕ ਸਮਾਂ, ਦੁੱਖਾਂ ਦਾ ਸਮਾਂ। ਜਿੰਨੀਆਂ ਵੀ ਜੂਨਾਂ ਤੂੰ ਭੋਗ ਕੇ ਆ, ਦੁੱਖਾਂ 'ਚ ਹੀ ਭੋਗੀਆਂ, ਤੇ ਉਹਦਾ ਮਨੁੱਖਾ ਜਾਮੇ 'ਚ ਵੀ ਦੁੱਖ ਹੀ ਭੋਗ ਰਿਹਾ, ਸੁੱਖ ਹੀ ਨਹੀਂ ਤੇਰੇ ਕੋਲ। ਭਾਵ ਇਹ ਤੇਰੇ ਪੱਲੇ ਪੈ ਜੂ ਇਹ ਤੋਂ ਬਾਅਦ। ਇਹ ਗੁਰਬਾਣੀ ਦੇ ਵਿੱਚ ਭਾਵ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਨੇ ਦੱਸਿਆ।
ਅੱਗੇ ਦੱਸਦੇ ਨੇ ਭਾਵ ਗੁਰਮੁਖ ਰੂਹਾਂ ਬਾਰੇ ਸੰਖੇਪ ਰੂਪ ਦੇ ਵਿੱਚ ਦੱਸਣ ਲੱਗੇ ਹਾਂ ਕਿ ਤੁਲਨਾ ਤੁਸੀਂ ਕਰਨੀ ਹੈ ਨਾ। ਜਿਨ੍ਹਾਂ ਜੀਵਾਂ ਨੂੰ ਪੂਰੇ ਸਤਿਗੁਰ ਦੀ ਸ਼ਰਨ ਨਸੀਬ ਹੋ ਚੁੱਕੀ ਹੈ, ਦੇਖੋ ਇਹਨਾਂ ਨੂੰ ਪੂਰੇ ਸਤਿਗੁਰ ਦੀ ਸ਼ਰਨ ਨਸੀਬ ਹੋ ਗਈ ਤੇ ਪਰਮ ਪਿਤਾ ਜੀ ਨੇ ਵੀ ਇਹੀ ਚੀਜ਼ ਦੱਸੀ ਹੈ। ਤੇ ਸੁਖਮਨੀ ਸਾਹਿਬ ਦੇ ਵਿੱਚ ਵੀ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਰੋਜ਼ ਕਹਿੰਦੇ ਨੇ, ਸੰਤ ਸ਼ਰਨ ਜੋ ਜਨ ਪੜੇ ਸੋ ਜਨ ਉਧਰਨਹਾਰ। ਸਾਫ਼ ਲਿਖਿਆ ਪਿਆ ਸੁਖਮਨੀ ਸਾਹਿਬ ਦੇ। ਹੋਕਾ ਦੇਤਾ ਉਸ ਰੱਬ ਨੇ ਚੋਲਾ ਧਾਰ ਕੇ, ਹੁਣ ਵੀ ਦੇ ਰਹੇ ਨੇ ਜਦੋਂ ਅਸੀਂ ਗੁਰਬਾਣੀ ਸੁਣਦੇ ਹਾਂ ਕਿ ਐ ਜੀਵ, ਜੇ ਕਿਸੇ ਪੂਰਨ ਫਕੀਰ ਦੀ ਸ਼ਰਨ ਨਾ ਲਈ ਤਾਂ ਤੇਰੀ ਮੁਕਤੀ ਨਹੀਂ ਹੋਣੀ। ਫਿਰ ਕਾਲ ਦਾ ਦੇਸ਼ ਨਹੀਂ ਮੁੱਕਣਾ, ਧਰਮ ਰਾਏ ਦੀ ਸਜ਼ਾ ਨਹੀਂ ਮੁੱਕਣੀ, ਜਮਦੂਤਾਂ ਦਾ ਡਰ ਨਹੀਂ ਮੁੱਕਣਾ, ਨਰਕ ਸਵਰਗ ਤੇ ਭਾਵ 84 ਲੱਖ ਤੋਂ ਤੇਰਾ ਖਹਿੜਾ ਨਹੀਂ ਛੁੱਟਣਾ। ਫਿਰ ਸਵਾਲ ਪੈਦਾ, ਖਹਿੜਾ ਛੁੱਟੂ ਕਿਵੇਂ? ਨਾਨਕ ਜਿਨ ਕੋ ਸਤਿਗੁਰ ਮਿਲਿਆ ਤਿਨ ਕਾ ਲੇਖਾ ਨਿਬੜਿਆ। ਤੀਸਰੇ ਪਾਤਸ਼ਾਹ ਦੀ ਬਾਣੀ ਸਾਫ਼ ਹੀ ਲਿਖਤਾ, ਓਹਲਾ ਰੱਖਿਆ ਹੀ ਨਹੀਂ ਕਿ ਜਿਹੜੇ ਜੀਵ ਨੂੰ ਸਤਿਗੁਰ ਮਿਲ ਗਿਆ ਹੋਵੇ, ਸਤਿਗੁਰੂ ਦੀ ਪ੍ਰਾਪਤੀ ਹੋ ਗਈ ਹੋਵੇ, ਉਹਦਾ ਲੇਖਾ ਹੀ ਨਿਬੜ ਗਿਆ। ਲੇਖਾ ਕਿਹੜਾ? ਧਰਮ ਰਾਏ ਨੂੰ ਸਾਫ਼ ਹੀ ਲਿਖਿਆ ਕਿ ਧਰਮ ਰਾਏ ਦੀਆਂ ਬੰਹੀਆਂ ਤੇ ਸਾਡਾ ਹਿਸਾਬ ਕਿਤਾਬ ਚੱਲਦਾ ਸੀ। ਸਤਿਗੁਰੂ ਜਦੋਂ ਨਾਮ ਦੇ ਦਿੰਦਾ, ਉਸ ਤੋਂ ਬਾਅਦ ਕਹਿੰਦਾ ਅੱਜ ਤੋਂ ਬਾਅਦ ਤੇਰਾ ਹਿਸਾਬ ਕਿਤਾਬ ਮੈਂ ਕਰਨਾ, ਪਰ ਮੇਰੇ ਆਖੇ ਲੱਗ ਕੇ ਜਿਵੇਂ ਮੈਂ ਤੈਨੂੰ ਕਹੀ ਜ਼ਿੰਦਗੀ ਰਹਿੰਦੀ ਉਵੇਂ ਗੁਜ਼ਾਰਨੀ ਹੈ। ਕੀ ਕਰਨਾ? ਸਤਸੰਗ ਕਰਨੀ ਹੈ, ਮਨੁੱਖਤਾ ਦੀ ਸ੍ਰਿਸ਼ਟੀ ਦਾ ਭਲਾ ਕਰਨਾ ਹੈ, ਨਾਮ ਜਪਣਾ ਹੈ, ਆਹ ਕੰਮ ਤਾਂ ਕਰਨਾ ਹੈ। ਤੇਰਾ ਜ਼ਿੰਮੇਵਾਰ ਮੈਂ ਹੋ ਗਿਆ। ਤਾਂਹੀਓ ਤਾਂ ਬਾਣੀ 'ਚ ਲਿਖਿਆ, ਸਿਮਰਤ ਨਾਮ ਕਿਲਬਿਖ ਸਭ ਕਾਟੇ, ਧਰਮ ਰਾਏ ਕੇ ਕਾਗਰ ਫਾਟੇ। ਸਭ ਤਾਂ ਲਿਖਿਆ ਪਿਆ। ਪਾਤਸ਼ਾਹ ਤਾਂ ਉਹਦਾ ਰੱਖਦੀ ਨਹੀਂ ਕੋਈ, ਸਾਡੀ ਸਮਝ ਨਹੀਂ ਆਉਂਦਾ, ਸਾਨੂੰ ਕੋਈ ਸਮਝਾਉਂਦਾ ਹੀ ਨਹੀਂ। ਸਿਮਰਤ ਨਾਮ, ਐ ਨਾਮ ਸਿਮਰ ਲਾ ਬੰਦਿਆ, ਕਿਲਵਿਖ ਵਿਖ ਨੋ ਜ਼ਹਿਰ ਦਾ, ਤੇਰੇ ਉੱਤੇ ਪਾਪਾਂ ਦੀ ਮੈਲ ਕਿੱਲਾਂ ਦਾ ਰੂਪ ਧਾਰੀ ਬੈਠੀ ਹੈ। ਕਿੱਲਾਂ ਦਾ ਕਿੱਲ ਅਸੀਂ ਕੰਧ ਚ ਲਾ ਦਈਏ ਦੁੱਖ ਨਹੀਂ ਮੰਨਦੀ, ਲੱਕੜ ਚ ਲਾ ਦਈਏ ਦੁੱਖ ਨਹੀਂ ਮੰਨਦੀ, ਕਿਉਂ ਜੜ ਹੈ। ਤੇ ਸਰੀਰ ਚ ਲਾ ਦਈਏ ਕਿੰਨੀਆਂ ਦੁੱਖ ਹੁੰਦਾ ਹੈ ਜਿਉਂਦੇ ਜੀ ਦੇ ਵਿੱਚ। ਇਹਨੂੰ ਕਿੱਲ ਵਿਖ, ਕਿੱਲਾਂ ਦਾ ਰੂਪ ਜ਼ਹਿਰ। ਭਾਵ ਸਿਮਰਤ ਨਾਮ ਕਿਲਵਿਖ ਸਭ ਕਾਟੇ, ਧਰਮ ਰਾਏ ਕੇ ਕਾਗਰ ਫਾਟੇ। ਹੁਣ ਕਾਗਜ਼ ਕਹਿਣ ਸੁਣਨ ਤੋਂ ਨਹੀਂ, ਮੈਂ ਸਾਰੀ ਉਮਰ ਇਹ ਪੰਕਤੀ ਪੜ੍ਹੀ ਜਾਂਦਾ, ਤੁਸੀਂ ਸੁਣੀ ਜਾਂਦੇ। ਕਾਗਜ਼ ਤਾਂ ਪੜਾਉਣੇ ਪੈਣਗੇ ਨਾ, ਉਹਦੇ ਕੋਲ ਤਾਂ ਜਾਣਾ ਪਊਗਾ। ਉਹ ਆਇਆ, ਆਇਆ ਸੀ, ਆਇਆ ਹੈ ਤੇ ਆਉਂਦਾ ਰਹੂਗਾ। ਬਚਨ ਪਰਮਪਿਤਾ ਸਾਬਤ ਕਰ ਗਏ ਕਿ ਉਹ ਰੱਬ ਪਹਿਲਾਂ ਵੀ ਆਇਆ ਸੀ, ਹੁਣ ਵੀ ਆ ਤੇ ਆਉਂਦਾ ਵੀ ਰਹੂ। ਸੋ ਇਸੇ ਕਰਕੇ ਜਿਨ੍ਹਾਂ ਜੀਵਾਂ ਨੂੰ ਪੂਰੇ ਸਤਿਗੁਰ ਦੀ ਸ਼ਰਨ ਨਸੀਬ ਹੋ ਚੁੱਕੀ ਹੈ, ਜਾਂ ਜੋ ਜੀਵ ਪੂਰੇ ਸਤਿਗੁਰ ਦੀ ਸ਼ਰਨ ਵਿੱਚ ਆ ਕੇ ਨਾਮ ਜਪਦੇ ਨੇ, ਉਹਨਾਂ ਨੂੰ ਅੰਤ ਸਮੇਂ ਨਾ ਤਾਂ ਜਮ ਲੈਣ ਆਉਂਦੇ ਨੇ ਤੇ ਨਾ ਧਰਮ ਰਾਏ ਦੀ ਕਚਹਿਰੀ ਵਿੱਚ ਪੇਸ਼ ਹੋਣਾ ਪੈਂਦਾ ਹੈ। ਇਹ ਹੈ ਸ਼ਾਹੀ ਵਚਨ ਪਰਮ ਪਿਤਾ ਜੀ ਦੀ। ਹੁਣ ਤੁਹਾਡਾ ਵਿਸ਼ਵਾਸ ਕਰਾਉਣ ਖਾਤਰ ਜੋ ਤੁਹਾਡੇ ਅੰਦਰ ਫੁਰਤੀ ਬਣ ਜੇ ਨਾ, ਕਾਲ ਦਾ ਫੁਰਨਾ ਬਣਦਾ ਨਹੀਂ, ਇਹਨਾਂ ਨੂੰ ਮੰਨਣਾ ਉਹਨੂੰ ਮੰਨਣਾ, ਤਾਂ ਮੰਨੋ। ਇਸ ਦਾ ਸੰਦੇਸ਼ਾ ਕਿਹਨੇ ਦਿੱਤਾ ਹੈ? ਇਹੀ ਗੱਲ ਧਰਮ ਰਾਏ ਤੋਂ ਖਹਿੜਾ ਛਡਾਉਣ ਖਾਤਰ, ਜਮਦੂਤਾਂ ਤੋਂ ਖਹਿੜਾ ਛਡਾਉਣ ਖਾਤਰ ਗੁਜਰੀ ਰਾਗ ਵਿੱਚ ਤੀਸਰੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ 516 ਅੰਗ ਤੇ ਦੱਸਦੇ ਨੇ। ਠੇਠ ਗੁਰਮੁਖੀ ਪੰਜਾਬੀ ਚ ਕਹਿਣ ਲੱਗੇ ਨੇ, ਦੱਸਣ ਲੱਗੇ ਨੇ, ਗੌਰ ਨਾਲ ਸੁਣ ਲਓ। ਜਿੰਨਾ ਸਤਿਗੁਰ ਸਿਉ ਚਿਤ ਲਾਇਆ ਸੋ ਖਾਲੀ ਕੋਈ ਨਾਹੀ, ਤਿਨ ਜਮ ਕੀ ਤਲਬ ਨਾ ਹੋਸੀ। ਸਾਹਿਬ ਲਿਖਿਆ ਹੈ, ਜਮ ਨੂੰ ਤਲਬਣਗੇ ਨਹੀਂ, ਪੇਸ਼ੀ ਪੈਣੀ ਨਹੀਂ। ਇੱਥੇ ਬੰਦਾ ਬੜਾ ਹੁਸ਼ਿਆਰ ਹੈ, ਮਾੜਾ ਜਿਹਾ ਕਚਹਿਰੀ ਜਾਣਾ ਪਵੇ ਭਾਦੀ ਬਣ ਜਾਂਦੀ ਹੈ। ਤੇ ਇੱਕ ਐਸੀ ਪੇਸ਼ੀ ਹੈ, ਇੱਕ ਐਸੀ ਕਚਹਿਰੀ ਹੈ ਮੌਤ ਤੋਂ ਬਾਅਦ ਜਿੱਥੇ ਹਰ ਇੱਕ ਆਤਮਾ ਦਾ ਹਿਸਾਬ ਕਿਤਾਬ ਹੋਣਾ ਹੈ। ਤੇ ਉੱਥੇ ਕੌਣ ਤੂੰ ਵਕੀਲ ਕਰਿਆ, ਕਿਹੜਾ ਤੇਰਾ ਉੱਥੇ ਸਾਥ ਦੇਊ, ਕੀ ਇਹਦੇ ਬਾਰੇ ਕੋਈ ਫਿਕਰ ਸੰਸਾ ਕਰਿਆ? ਜੀਵ ਕਹਿੰਦਾ ਕਰ ਤਾਂ ਲਵਾਂ, ਮੈਨੂੰ ਕੁਝ ਦੱਸੇ ਤਾਂ ਸਹੀ। ਇਹਦੇ ਬਾਰੇ ਦੱਸਣ ਲੱਗੇ ਨੇ, ਗੌਰ ਨਾਲ ਸੁਣ ਲਓ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ 729 ਅੰਗ ਦੇ ਉੱਤੇ, 729 ਅੰਗ ਗੁਰੂ ਨਾਨਕ ਦੇਵ ਦਾ ਬਚਨ। ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚੱਲਣ। ਹੈ ਨਾ ਇੱਥੇ ਸੱਜਣ ਵਰਤਿਆ, ਰੱਬ ਦੀ ਤਾਂ ਸੱਜਣ ਵਰਤਿਆ, ਕਿਉਂ ਦੇਹ ਸਰੂਪ ਚਾਈ ਤਾਕਤ ਵੱਲ ਇਸ਼ਾਰਾ ਕਰਦੇ। ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚੱਲਣ, ਜਿੱਥੇ ਲੇਖਾ ਮੰਗੀਐ ਤਿੱਥੇ ਖੜੇ ਦਿਸਨ। ਕਸਰ ਰਹਿ ਗਈ ਕੋਈ ਹੈ? ਮੇਰੇ ਖਿਆਲ ਚ ਸ਼ੰਕਾ ਤਾਂ ਕੋਈ ਰਿਹਾ ਹੀ ਨਹੀਂ, ਐਵੇਂ ਬੰਦਾ ਸ਼ੰਕੇ ਖੜੇ ਕਰੀ ਜਾਵੇ ਤਾਂ ਕਰੀ ਜਾਵੇ। ਦਿਸੂ ਪ੍ਰਗਟ ਹੋ ਜਾਊਗਾ ਉਹ ਰੱਬ ਸ਼ਬਦ ਸਰੂਪ ਦੇ ਵਿੱਚ। ਬਾਹਰੋਂ ਦੇਹ ਸਰੂਪ ਹੈ ਜਿਹੜਾ ਤੈਨੂੰ ਸ਼ਬਦ ਦਿੱਤਾ, ਜਦੋਂ ਤੇਰਾ ਸਿਮਰਨ ਚੱਲ ਪਿਆ ਉਦੋਂ ਬਾਅਦ ਤੂੰ ਜਿਉਂਦਾ ਵੀ ਦੇਖ ਲੇਗਾ ਕਿ ਇਹ ਅੰਦਰੋਂ ਰੱਬ ਹੈ, ਪਰ ਮੌਤ ਤੋਂ ਬਾਅਦ ਤਾਂ ਤੈਨੂੰ ਉਹ ਚੀਜ਼ ਦਿਖਾ ਦੂਗਾ। ਕਿਹੜੀ ਚੀਜ਼? ਗੌਰ ਨਾਲ ਸੁਣੋ, ਸਤਿਗੁਰੂ ਕੀ ਤਾਕਤ ਲੈ ਕੇ ਆਉਂਦਾ ਹੈ, ਕਿਉਂਕਿ ਕੋਈ ਤਾਂ ਚੀਜ਼ ਹੁੰਦੀ ਹੈ ਨਾ ਸਤਿਗੁਰੂ ਕੋਲੇ ਜਿਹੜੀ ਦਾਤ ਦੇ ਵਿੱਚ ਸਾਨੂੰ ਦਿੰਦਾ ਹੈ, ਉਹਨੂੰ ਗੁਰਮੰਤਰ ਨਾਮ ਸ਼ਬਦ ਕਿਹਾ ਜਾਂਦਾ ਹੈ।
ਉਹ ਸ਼ਬਦ ਦੇ ਸਹਾਰੇ ਸਾਡੀ ਸੁਰਤ ਤੇ ਜਹਾਜ਼ ਤੇ ਚੜ੍ਹ ਕੇ, ਨਾਨਕ ਨਾਮ ਜਹਾਜ਼ ਆ ਚੜ੍ਹੇ ਸੋ ਉਤਰੇ ਪਾਰ, ਭਾਵ ਸੁਰਤ ਸ਼ਬਦ ਤੇ ਚੜ੍ਹ ਕੇ ਸੱਚਖੰਡ ਜਾ ਵੜਦੀ ਹੈ, ਸਵਾਰੀ ਸ਼ਬਦ ਦੀ ਮਿਲਦੀ ਹੈ। ਫਿਰ ਉਹ ਸ਼ਬਦ ਮਿਲੂ ਕਿੱਥੋਂ? ਉਹਦਾ ਜ਼ਿਕਰ ਗੁਰਬਾਣੀ ਚ ਕਰਿਆ ਬਾਈ ਜੀ, ਬਹੁਤ ਥਾਈਂ ਕਰਿਆ। ਪਰ ਪਰਮ ਪਿਤਾ ਜੀ ਨੇ ਜਿੱਥੇ ਮੁਨਾਸਬ ਸਮਝਿਆ ਵੀ ਆਹ ਆਧਾਰ ਜ਼ਰੂਰ ਮਨੁੱਖਤਾ ਨੂੰ ਦੱਸੀਏ ਤਾਂ ਕਿ ਗੁਰੂ ਗ੍ਰੰਥ ਸਾਹਿਬ ਦੇ ਆਖੇ ਲੱਗ ਕੇ ਆਪਦਾ ਜੀਵਨ ਸੁਧਾਰ ਲੈਣ। ਜਿਹੜਾ ਗੁਰਮੰਤਰ ਨਾਮ ਸ਼ਬਦ ਇਸ ਪਵਿੱਤਰ ਆਤਮਾ ਕੋਲੇ ਸੀ, ਇਹਦੀ ਸੁਰਤ ਨੂੰ ਇੱਕਦਮ ਸੱਚਖੰਡ ਲੈ ਗਿਆ, ਤਾਂ ਉਹਦੀ ਸਿਫਤ, ਉਹਦੇ ਗੁਣ, ਉਹਦੀ ਮਹਿਮਾ, ਉਹਦੀ ਉਸਤਤ ਮਾਰੂ ਰਾਗ ਦੇ ਵਿੱਚ ਤੀਸਰੇ ਪਾਤਸ਼ਾਹ 1054 ਅੰਗ ਤੇ ਗੁਰੂ ਗ੍ਰੰਥ ਸਾਹਿਬ ਦੱਸਣ ਲੱਗੇ ਨੇ। ਇਹਦੀ ਪ੍ਰਾਪਤੀ ਕਰਨੀ ਨਾ ਕਰਨੀ ਤੁਹਾਡੇ ਸਾਰੇ ਹੈ, ਪਰ ਤੀਸਰੇ ਪਾਤਸ਼ਾਹ ਦੀ ਇਹ ਪੰਕਤੀ ਤੁਹਾਨੂੰ ਭਾਵ ਤੁਹਾਡੀ ਝੰਜੋੜਾ ਦੇ ਦੂ, ਤੁਹਾਡੀ ਸੁਰਤ ਨੂੰ ਹਲੂਣਾ ਦੇ ਦੂ ਕਿ ਜਾਗ ਬੰਦਿਆ ਜਾਗ, ਜਿਵੇਂ ਦੁਨੀਆਂਦਾਰੀ 'ਚ ਸਵਾਰੀ ਭਾਲਦਾ ਨਾ ਸਫ਼ਰ ਕਰਨ ਨੂੰ, ਮੌਤ ਤੋਂ ਬਾਅਦ ਤੇਰੀ ਆਤਮਾ ਖਾਤਰ ਵੀ ਸਵਾਰੀ ਦੱਸਣ ਲੱਗੇ ਨੇ। ਕਿਹੜੀ ਸਵਾਰੀ ਦੇ ਉੱਤੇ ਚੜ੍ਹ ਕੇ ਸੱਚਖੰਡ ਰੂਹ ਨੇ ਜਾਣਾ, ਗੌਰ ਨਾਲ ਸੁਣ ਲਓ। ਆਫਰਿਓ ਜਮ ਮਾਰਿਆ ਨਾ ਜਾਈ, ਗੁਰ ਕੇ ਸ਼ਬਦੇ ਨੇੜ ਨਾ ਆਈ। ਸ਼ਬਦ ਸੁਣੇ ਤਾਂ ਦੂਰੋਂ ਭਾਗੇ, ਮਤ ਮਾਰੇ ਹਰ ਜੀਉ ਵੇ ਪਰਵਾਹ ਹੈ। ਹੇ ਦੀ ਤਰਜ਼ ਹੈ, ਜਿਵੇਂ ਤਰਜ਼ਾਂ ਸ਼ਬਦ ਬੋਲੇ ਨੇ, ਇਹ ਤਰਜ਼ਾਂ ਨੂੰ ਜ਼ਿਕਰ ਸਾਰਾ ਗੁਰੂ ਗ੍ਰੰਥ ਸਾਹਿਬ ਰਾਗਾਂ ਤੇ ਤਰਜ਼ਾਂ 'ਚ ਹੀ ਹੈ। ਸੋ ਇਸੇ ਕਰਕੇ ਹੁਣ ਹੇ ਦੀ ਲਿਰਿਕ ਨਾਲ ਤੀਸਰੇ ਪਾਤਸ਼ਾਹ ਸਮਝਾ ਕੇ ਪੜ੍ਹ ਕੇ ਤੁਹਾਨੂੰ ਦੱਸਤੀ, ਤੁਹਾਡੀ ਸਮਝ ਨਹੀਂ ਆਇਆ। ਇਹ ਸ਼ਬਦ ਦਾ ਤਪ ਤੇ ਹੀ ਦੱਸਿਆ, ਜਿਹੜਾ ਸ਼ਬਦ ਸਾਡੇ ਮਾਲਕ ਨੇ ਬਖਸ਼ਿਆ ਹੋਇਆ ਨਾ, ਬਹੁਤ ਪ੍ਰੇਮੀਆਂ ਕੋਲੇ ਹੈ, ਇਸ ਪਵਿੱਤਰ ਰੂਹ ਕੋਲੇ ਵੀ ਸੀ। ਮੌਤ ਤੋਂ ਬਾਅਦ ਜਿਹਦੇ ਉੱਤੇ ਸਵਾਰੀ ਹੋਣੀ ਹੈ ਸਾਡੀ, ਉਹਦੇ ਬਾਰੇ ਕੀ ਦੱਸਿਆ? ਆਫਰਿਓ ਜਮ ਮਾਰਿਆ ਨਾ ਜਾਈ। ਆਫਰਿਆ ਕਹਿੰਦੇ ਨੇ ਹੰਕਾਰੇ ਨੂੰ, ਮਨ ਮੱਤੇ ਨੂੰ, ਢੀਠ ਨੂੰ, ਜਿਹੜਾ ਕਿਸੇ ਦੇ ਆਖੇ ਨਾ ਲੱਗੇ। ਜਮ ਕਹਿੰਦੇ ਨੇ ਜਮਦੂਤ ਨੂੰ। ਮਾਰਿਆ ਤੋਂ ਭਾਵ ਹੈ ਉਹ ਤੋਂ ਖਹਿੜਾ ਛਡਾ ਲੈਣਾ, ਬਰੀ ਹੋ ਜਾਣਾ, ਉਹ ਤੋਂ ਮੁਕਤ ਹੋ ਜਾਣਾ, ਉਹਦੇ ਰੋਲੇ ਪੇਸ਼ੀ ਨਾ ਪਵੇ। ਦੋ ਡੈਸਾਂ ਲਾਤੀਆਂ ਪਿਤਾ ਜੀ ਨੇ ਇੱਥੇ ਆਪਣੇ ਤੀਸਰੇ ਪਾਤਸ਼ਾਹ ਨੇ ਕਿ ਇੰਨੀ ਗੱਲ ਸਮਝਾ ਦੇ, ਆਫਰਿਓ ਜਮ ਮਾਰਿਆ ਨਾ ਜਾਈ। ਆਏ ਆਫਰੀਏ ਤੇ ਹੰਕਾਰੀਏ ਰੂਹੇ, ਤੀਸਰੇ ਪਾਤਸ਼ਾਹ ਦੱਸਣ ਲੱਗੇ ਨੇ, ਗੌਰ ਨਾਲ ਸੁਣ ਲਓ ਬਚਨ। ਆਏ ਆਫਰੀਏ ਤੇ ਹੰਕਾਰੀਏ ਰੂਹੇ, ਜਦ ਰੱਖੀ ਯਾਦ ਰੱਖੀ ਗੱਲ ਸਾਡੀ, ਹੁਣ ਤਾਂ ਤੂੰ ਸਾਡੀ ਸਤਸੰਗ ਚ ਆ ਕੇ ਬਹਿੰਦਾ ਨਹੀਂ, ਗੱਲ ਮੰਨਣੀ ਤਾਂ ਦੂਰ ਹੀ, ਸੁਣਦਾ ਨਹੀਂ, ਜੇ ਸੁਣੇਗਾ ਫੇਰ ਹੀ ਮੰਨੇਗਾ।
ਪਰ ਯਾਦ ਰੱਖੀ, ਜਦੋਂ ਤੇਰੇ ਸਵਾਸਾਂ ਦਾ ਘੜਾ ਜਿਹਾ ਫੁੱਟ ਗਿਆ ਨਾ, ਮੰਜੇ ਤੋਂ ਲਾਹਿਆ ਪਿਆ ਹੋਏਗਾ, ਉਹ ਡਾਕਟਰ ਨਬਜ਼ਾਂ ਫੜੀ ਬੈਠਾ ਹੋਊ, ਬਾਹਰ ਜਾਇਦਾਦਾਂ ਦੇ ਮੁਰੱਬਿਆਂ ਦੇ ਮੁਰੱਬੇ ਹੋਣਗੇ, ਬੈਂਕਾਂ 'ਚ ਵੀ ਬੜਾ ਪਕਾਇਆ ਪਿਆ ਹੋਊ, ਰਾਜਨੀਤੀ ਦੇ ਝੰਡੇ ਵੀ ਝੂਲਦੇ ਹੋਣਗੇ, ਪਰ ਯਾਦ ਰੱਖੀ ਨਾ ਕਿਸੇ ਵੀ ਚੀਜ਼ ਨੇ ਮੌਤ ਤੋਂ ਬਾਅਦ ਤੇਰੀ ਆਤਮਾ ਦਾ ਸਾਥ ਨਹੀਂ ਦੇਣਾ। ਢੇਗੀ ਨਾ ਢੇਰੀ ਜੀ ਹੋਈ ਸੁਰਤ ਜੀ ਆ ਗਈ ਨਾ ਮਾੜੀ ਜੀ ਵਚਨ ਸੁਣ ਕੇ, ਇੰਨਾ ਥੋੜਾ ਜਿਹਾ ਔਖਾ ਕੌੜਾ ਵਚਨ ਕਿਉਂ ਬੋਲਿਆ, ਕਿਉਂ ਹਲੂਣਾ ਦਿੱਤਾ ਹੈ? ਤੀਸਰੇ ਪਾਤਸ਼ਾਹ ਨੇ ਆਖਿਆ ਵੀ ਜੇ ਇੰਨੀ ਗੱਲ ਨਹੀਂ ਕਹਿੰਦੇ ਤਾਂ ਇਹਨੇ ਹਿੱਲਣਾ ਨਹੀਂ, ਇਹਦੀ ਸੁਰਤ ਨੇ ਗੌਰ ਨਾਲ ਸੁਣਨਾ ਨਹੀਂ। ਤੇ ਇਹ ਆ ਭਾਵ ਹੁਣ ਬੰਦਾ ਸੋਚਦਾ ਹੈ ਵੀ ਬਿਲਕੁਲ ਸਹੀ ਹੈ, ਅਸੀਂ ਇਹਦੇ ਨਾਲ ਸਹਿਮਤ ਹਾਂ ਵੀ ਮੌਤ ਤੋਂ ਬਾਅਦ ਜਮਦੂਤ ਲੈਣ ਆਊ, ਸਾਡੀ ਸੁਰਤ ਨੂੰ ਲੈ ਕੇ ਤੁਰਦਾ ਬਣੂ, ਤੇ ਫਿਰ ਉਹ ਤੋਂ ਖਹਿੜਾ ਕਿਵੇਂ ਛਡਾਇਆ ਜਾਵੇ, ਉਹ ਤੋਂ ਬਰੀ ਕਿਵੇਂ ਹੋਇਆ ਜਾਵੇ? ਤਾਂ ਤੀਸਰੇ ਪਾਤਸ਼ਾਹ ਅਗਲੀ ਪੰਕਤੀ ਦੱਸਣ ਲੱਗੇ, ਕੀ ਲਿਖਿਆ? ਆਫਰਿਓ ਜਮ ਮਾਰਿਆ ਨਾ ਜਾਈ, ਗੁਰ ਕੇ ਸ਼ਬਦੇ ਨੇੜ ਨਾ ਆਈ। ਸਾਫ਼ ਲਿਖਿਆ ਕਿ ਗੁਰੂ ਦੇ ਸ਼ਬਦ ਦੇ ਨੇੜੇ ਨਹੀਂ ਜਮਦੂਤ ਲੱਗ ਸਕਦੇ। ਕਿਉਂ ਨਹੀਂ ਲੱਗ ਸਕਦੇ? ਸ਼ਬਦ ਸੁਣੇ ਤਾਂ ਦੂਰੋਂ ਭਾਗੇ। ਇੱਧਰ ਖਿਆਲ ਰੱਖੋ ਬਈ, ਸ਼ਬਦ ਸੁਣੇ ਤਾਂ ਦੂਰੋਂ ਭਾਗੇ, ਮਤ ਮਾਰੇ ਹਰ ਜੀਉ ਵੇ ਪਰਵਾਹ ਹੈ। ਸਤਿਗੁਰੂ ਦੇ ਬਖਸ਼ੇ ਨੂੰ ਸਤਿਗੁਰੂ ਜੀ ਤੇ ਮੋਹਰ ਲਾ ਦਿੰਦਾ ਹੈ, ਆਪਣੀ ਸ਼ਰਨ ਵਿੱਚ ਲੈ ਲੈਂਦਾ ਹੈ, ਉਹਨੂੰ ਰੱਬ ਵੀ ਨਹੀਂ ਬੁਲਾ ਸਕਦਾ। ਹੁਣ ਤੁਸੀਂ ਸੋਚਦੇ ਹੋ ਹੈ ਸਤਿਗੁਰੂ ਰੱਬ ਨਾਲੋਂ ਵੱਡਾ ਹੈ? 100% ਵੱਡਾ ਹੈ। ਇਹਦੀ ਪੁਸ਼ਟੀ ਨਾਮਦੇਵ ਨੇ ਗੁਰਬਾਣੀ ਚ ਕੀਤੀ ਹੈ। ਕੀ ਕੀਤੀ ਹੈ? ਮੇਰੀ ਬਾਂਦੀ ਮੇਰਾ ਭਗਤ ਛਡਾਵੈ, ਬਾਂਦੀ ਭਗਤ ਨਾ ਛੋਟੇ ਮੋਹੇ। ਨਾਮਦੇਵ ਦੀ ਬਾਣੀ ਹੈ। ਰੱਬ ਬੋਲਿਆ ਨਾਮਦੇਵ ਦੀ ਬਾਣੀ ਚ ਕਿ ਮੈਂ ਤਾਂ ਆਤਮਾ ਨੂੰ ਬੰਨ੍ਹ ਕੇ ਤੋਰਨਾ ਹੈ। ਬੰਦਾ ਸੋਚਦਾ ਯਾਰ ਰੱਸਾ ਸੰਗਲ ਤਾਂ ਕੋਈ ਜਿਨ੍ਹਾਂ ਨੇ ਕਾਹਦੇ ਨਾਲ ਬੰਨੇ ਹੈ, ਉਹ ਰੱਸਾ ਸੰਗਲ ਨਾਲ ਤਾਂ ਸਾਡਾ ਸਰੀਰ ਵੱਜਦਾ ਹੁੰਦਾ ਹੈ। ਆਤਮਾ ਕਾਹਦੇ ਚ ਵੱਜੀ ਹੈ? ਮੋਹ ਮਮਤਾ ਦੇ ਜਾਲ ਚ, 84 ਲੱਖ ਦੇ ਜਾਲ ਚ, ਜੰਮਣ ਮਰਨ ਦੇ ਜਾਲ ਚ, ਇਹਦੇ ਚ ਵੱਜੀ ਵੀ ਹੈ। ਰੱਬ ਕਹਿੰਦਾ ਮੇਰੀ ਬਾਂਦੀ ਮੇਰਾ ਭਗਤ ਛਡਾਵੈ। ਇਹਦਾ ਮਤਲਬ ਬੰਨਣ ਵਾਲਾ ਵੀ ਉਹੀ ਹੈ ਤੇ ਛਡਾਉਣ ਵਾਲਾ ਵੀ ਉਹੀ ਹੈ। ਬੰਨਦਾ ਦਰਗਾਹ ਚੋਂ ਸਿੱਧਾ ਹੈ, ਛਡਾਉਣ ਖਾਤਰ ਸਤਿਗੁਰਾਂ ਦੀ ਬਾਡੀ ਚ ਪ੍ਰਗਟ ਹੋ ਜਾਂਦਾ ਹੈ। ਹਲੇ ਕੋਈ ਦੇਸ਼ ਰੂਪ ਦੀ ਕਸਰ ਰਹਿ ਗਈ ਬਈ? ਕੋਈ ਕਸਰ ਨਹੀਂ। ਮੇਰੀ ਬਾਂਦੀ ਮੇਰਾ ਭਗਤ ਛਡਾਵੈ, ਬਾਂਦੀ ਭਗਤ ਨਾ ਛੁੱਟੀ। ਤਾਂ ਪੰਜਵੇਂ ਪਾਤਸ਼ਾਹ ਤਾਂ ਜਮਾਂ ਹੀ ਸਿਰੇ ਸੂਈ ਲਾਤੀ, ਜੋ 1102 ਅੰਗ ਦੇ ਉੱਤੇ ਸਪਸ਼ਟ ਲਿਖਿਆ ਮਾਰੂ ਰਾਗ ਦੇ ਵਿੱਚ, ਨਾਨਕ ਕੱਚੜਿਆਂ ਸਿਉ ਤੋੜ, ਢੂੰਡ ਸੱਜਣ ਸੰਤ ਪੱਕਿਆ। ਇਹ ਬਾਣੀ ਮਾਰੂ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਦੇ ਮੁਖਾਰਵਿੰਦ ਤੋਂ ਉਚਾਰਨ ਕੀਤੀ ਹੈ, 1102 ਅੰਗ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਕੀ ਕਹਿੰਦੇ ਨੇ? ਨਾਨਕ ਕੱਚੜਿਆਂ ਸਿਉ ਤੋੜ, ਬੋਲਿਆ ਪੰਜਵੇਂ ਪਾਤਸ਼ਾਹ ਦਾ ਵਚਨ ਹੈ, ਭਾਵ ਗੁਰੂ ਨਾਨਕ ਦੇਵ ਦਾ ਨਾਉ ਪਾ ਕੇ ਮੋਹਰ ਲਾਤੀ, ਪੱਕੀ ਲਾਤੀ ਕਿ ਸੱਚ ਕਰਕੇ ਜਾਣੀ ਕਿ ਇਹਨਾਂ ਕੱਚਿਆਂ ਨਾਲੋਂ ਨਾਤਾ ਘਟਾ ਲੈ। ਕੱਚੇ ਕਿਹੜੇ? ਦੁਨਿਆਵੀ ਰਿਸ਼ਤੇ ਸਾਰੇ ਕੱਚੇ, ਜਾਇਦਾਦਾਂ, ਮਹਿਲ ਅਟਾਰੀਆਂ, ਪੈਸਾ ਪਾਈ ਕੱਚੇ ਕਿਉਂ ਹੈ? ਕਿ ਆਹ ਚੀਜ਼ ਨੇ ਕਿਸੇ ਨੇ ਸਾਥ ਦਿੱਤਾ ਬਾਈ ਦਾ? ਨਹੀਂ ਦਿੱਤਾ ਨਾ, ਹੋ ਗਏ ਨਾ ਕੱਚੇ। ਨਾਨਕ ਕੱਚੜਿਆਂ ਸਿਉ ਤੋੜ, ਢੂੰਡ ਸੱਜਣ ਸੰਤ ਪੱਕਿਆ। ਇੱਥੇ ਤਾਂ ਮੇਰੇ ਖਿਆਲ 'ਚ ਕੋਈ ਸ਼ੰਕੇ ਵਾਲੀ ਗੱਲ ਨਹੀਂ ਛੱਡੀ ਪੰਜਵੇਂ ਪਾਤਸ਼ਾਹ ਨੇ। ਢੂੰਡ ਮਾਅਨੇ ਭਾਲਣਾ ਹੁੰਦਾ ਤੇ ਭਾਲਣਾ ਕਿਹਨੇ ਹੈ? ਅਸੀਂ ਜਿਹੜੇ ਸਰੋਤੇ ਹਾਂ। ਢੂੰਡ ਸੱਜਣ ਸੰਤ ਪੱਕਿਆ, ਉਹ ਜੀਵਦਿਆਂ ਵਿਛੋੜੇ, ਉਹ ਮੋਇਆਂ ਨਾ ਜਾਈ ਛੋੜ। ਇਹ ਤਾਂ ਕੱਚੇ ਦਾ ਤੇਰਾ ਜਿਉਂਦੇ ਦਾ ਵੀ ਸਾਥ ਛੱਡ ਸਕਦੇ ਨੇ, ਮਾੜੀ ਜਿਹੀ ਗਰੀਬੀ ਆਉਣ ਦੇ, ਮੁਸੀਬਤ ਆਉਣ ਦੀ ਦੇਰ ਹੈ, ਤੇ ਉਹ ਮੋਏ ਤੇਰੀ ਭਾਵ ਆਤਮਾ ਜਦੋਂ ਸਰੀਰ ਛੱਡ ਕੇ ਜਾਊਗੀ, ਉਦੋਂ ਵੀ ਤੇਰੇ ਨਾਲ ਹੈ, ਨਾਲ ਹੈ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਮੌਕਾ ਮਿਲਿਆ, ਬਾਈ ਜੀ ਨੇ ਵੀ ਸਾਡੇ ਨਾਲ ਬਲਾਕ ਦੀ ਸੇਵਾ ਜਾਂ ਕਹਿ ਦਈਏ ਵੀ ਸਾਧ ਸੰਗਤ ਦੀ ਸੇਵਾ ਦੇ ਵਿੱਚ ਲਗਾਤਾਰ ਮੇਰੇ ਖਿਆਲ ਆ ਵੀ 2007 ਤੋਂ ਬਾਅਦ 2006 ਤੋਂ ਅੱਜ ਤੱਕ ਸਾਡੇ ਨਾਲ ਸੇਵਾ ਕਰੀ ਆ। ਗਰਵ ਮਹਿਸੂਸ ਹੁੰਦਾ ਹੈ ਦੱਸਦਿਆਂ ਕਿ ਬਾਈ ਜੀ ਦੇ ਮੁਖਾਰਬਿੰਦ ਤੋਂ, ਉਹਨਾਂ ਦੇ ਮੂੰਹ ਤੋਂ ਕਦੇ ਵੀ, ਕਦੀ ਵੀ ਮੈਂ ਕਿਸੇ ਦੀ ਨਿੰਦਿਆ